ਆਹ ਵੀਡੀਓ ਬ੍ਰਹਮ ਗਿਆਨੀ, ਪੂਰੇ ਗਿਆਨਵਾਨ ਲੋਕ ਆ ਜਿਹੜੇ, ਜਿਨ੍ਹਾਂ ਨੂੰ ਕੋਈ ਪਤਾ ਵੀ PSTET ਕਿੱਦਾਂ ਹੁੰਦਾ, PSTET ਜਿਹੜੇ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵੀ ਮਹਾਂਪੁਰਖ ਲੋਕ ਨੇ, ਇਹ ਉਹਨਾਂ ਵਾਸਤੇ ਵੀਡੀਓ ਬਣਾਈ ਜਾ ਰਹੀ ਆ। ਗਿਆਨਵਾਨ ਬ੍ਰਹਮ ਗਿਆਨੀ ਇਸ ਵੀਡੀਓ ਤੋਂ ਦੂਰ ਰਹਿਣ ਬਈ। ਸਭ ਤੋਂ ਪਹਿਲਾਂ ਵੀਡੀਓ ਬਣਾਈ ਉਹਨਾਂ ਵਾਸਤੇ ਕਿ ਰਾਤ ਮੈਂ ਵੀਡੀਓ ਪਾਈ ਸੀ ਇਹ ਵੀਡੀਓ ਤੇ ਰਾਤ ਮੈਂ ਡਿਲੀਟ ਕਰਤੀ। ਡਿਲੀਟ ਕਿਉਂ ਕਰਤੀ? ਪਰ ਉਹਨਾਂ ਵਿੱਚ ਜਿਹੜੇ ਕੁਝ ਬ੍ਰਹਮ ਗਿਆਨੀਆਂ ਦੇ ਕਮੈਂਟ ਆਏ ਸੀ, ਉਹਨਾਂ ਬਾਰੇ ਮੈਂ ਬੋਲ ਨਹੀਂ ਪਾਇਆ, ਤੇ ਮੈਂ ਇਸ ਵੀਡੀਓ 'ਚ ਹੁਣ ਪਹਿਲਾਂ ਹੀ ਬੋਲ ਰਿਹਾ, ਬ੍ਰਹਮ ਗਿਆਨੀ ਲੋਕ ਜਾਨ ਪੂਰੀ ਦੁਨੀਆ ਦੇ ਮਹਾਨ ਪੁਰਸ਼ ਆ ਜਿਹੜੇ, ਇਸ ਵੀਡੀਓ ਥੱਲੇ ਕਮੈਂਟ ਕਰਨ ਦੀ ਉਹਨਾਂ ਨੂੰ ਜ਼ਰੂਰਤ ਨਹੀਂ, ਕਿਉਂਕਿ ਉਹਨਾਂ ਨੂੰ ਵੀਡੀਓ ਦੇਖਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਬ੍ਰਹਮ ਗਿਆਨੀ ਨੇ ਵੀ, ਠੀਕ ਹੈ। ਬ੍ਰਹਮ ਗਿਆਨੀਆਂ ਦੇ ਨਾਲ ਆਪਣਾ ਇਸ ਵੀਡੀਓ ਦਾ ਕੋਈ ਸੰਬੰਧ ਨਹੀਂ, ਉਹ ਆਪਣੀ ਵੀਡੀਓ ਨੂੰ ਛੱਡ ਕੇ ਜਾ ਸਕਦੇ ਨੇ, ਠੀਕ ਹੈ ਜੀ। ਨੰਬਰ ਇੱਕ, ਗੱਲ ਖਤਮ। ਹੁਣ ਇਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਸਟੂਡੈਂਟਾਂ ਨੂੰ ਨਵੇਂ ਨੇ, ਜਿਨ੍ਹਾਂ ਨੂੰ PSTET paper ਪਹਿਲੀ ਵਾਰ ਦਿੱਤਾ ਜਾਂ ਜਿਹੜੇ ਦੂਜੀ ਵਾਰ ਵੀ ਦੇ ਚੁੱਕੇ ਆ, ਕੁਝ ਗੱਲਾਂ ਨਹੀਂ ਪਤਾ ਹੁੰਦੀਆਂ, ਉਹਨਾਂ ਵਾਸਤੇ ਆ। ਬਾਹਲੇ ਵੱਡੇ ਵਿਦਵਾਨ ਜਿਹੜੇ PSTET ਵਾਲੇ ਹੈਗੇ ਆ ਵੀ ਇਸ ਦਾ ਪਾਸ ਕਰ ਲਿਆ ਜਾਂ ਸਾਨੂੰ ਪਤਾ ਹੈ, ਜਿਹੜੇ ਕਿ ਆਪਣੇ ਆਪ ਨੂੰ ਬਹੁਤ ਜ਼ਿਆਦਾ ਦੁਨੀਆ ਤੋਂ ਮਹਾਨ ਲੋਕ ਹੁੰਦੇ ਆ ਵੀ, ਉਹਨਾਂ ਵਾਸਤੇ ਵੀਡੀਓ ਨਹੀਂ ਹੈਗੀ। ਫਿਰ ਕਹਿੰਦੇ ਆ ਇਹ ਵੀਡੀਓ ਨੂੰ ਛੱਡ ਸਕਦੇ ਆ ਵੀ। ਚਲੋ ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਪਾਸ ਅੰਕਾਂ ਦੀ ਗੱਲ ਕਰਦੇ ਆ। ਬਹੁਤ ਸਾਰੇ ਸਟੂਡੈਂਟ ਜਿਹੜੇ ਹੈਗੇ ਆ ਉਹਨਾਂ ਨੂੰ ਡਾਊਟ ਹੁੰਦੀ ਹੈ, WhatsApp ਤੇ ਮੈਸੇਜ ਵੀ ਆਉਂਦੇ ਆ, ਤੁਹਾਨੂੰ ਮੈਸੇਜ ਵੀ ਦਿਖਾ ਸਕਦੇ ਆਪਾਂ, ਕੋਈ ਗੱਲ ਨਹੀਂ। ਤੇ ਵੀ ਪਾਸ ਮਾਰਕਸ ਕਿੰਨੇ ਆ ਵੀ ਜਿਹੜੇ ਐਸਸੀ ਕੈਟਾਗਰੀ ਦੇ ਸਟੂਡੈਂਟ ਹੁੰਦੇ ਆ, ਐਸਸੀ ਹੋ ਗਏ, ਬੀਸੀ ਹੋ ਗਏ, ਠੀਕ ਹੈ ਵੀ ਕੈਟਾਗਰੀ ਦੇ ਸਟੂਡੈਂਟ ਨੂੰ ਬਿਆਸੀ ਅੰਕ ਲੈਣੇ ਹੁੰਦੇ ਆ। ਹੁਣ ਬਹੁਤ ਸਾਰੇ ਕਮੈਂਟ ਕਰਦੇ ਆ ਵੀ ਜੇ ਇਕਿਆਸੀ ਆਣ ਪਾਸ ਹੋ ਜਾਣਗੇ। ਨਹੀਂ, ਜਦੋਂ ਤੁਹਾਡੇ ਫਾਈਨਲ ਰਿਜ਼ਲਟ ਦੇ ਵਿੱਚ ਬਿਆਸੀ ਹੋ ਗਏ ਪੂਰੇ ਕੈਟਾਗਰੀ 'ਚ, ਹੈ ਨਾ, ਐਸਸੀ ਹੈ, ਬੀਸੀ ਹੈ, ਜਿਵੇਂ ਵੀ, ਤਾਂ ਤੁਸੀਂ ਪਾਸ ਮੰਨੇ ਜਾਓਗੇ, ਠੀਕ ਹੈ। ਵੱਧ ਤਾਂ ਹੈਗੇ ਆ ਤਾਂ ਫਿਰ ਤਾਂ ਹੈਗੀ ਹੈਗੇ ਹੋ, ਪਰ ਬਿਆਸੀ ਤੋਂ ਤੁਹਾਡਾ ਇੱਕ ਨੰਬਰ ਵੀ ਜੇ ਇਕਿਆਸੀ ਆ ਤੁਸੀਂ ਪਾਸ ਨਹੀਂ ਮੰਨੇ ਜਾਓਗੇ, ਠੀਕ ਹੈ। ਦੂਸਰੀ ਗੱਲ, ਇੱਥੇ ਪੁਆਇੰਟਾਂ ਦੇ ਆਧਾਰ ਤੇ ਨੰਬਰ ਨਹੀਂ ਆਉਣਗੇ। ਪੁਆਇੰਟਾਂ ਦੇ ਆਧਾਰ ਸਮਝ ਲਈ ਵੀ ਇੱਥੇ ਕੋਈ ਨੈਗੇਟਿਵ ਮਾਰਕ ਨਹੀਂ, ਅੱਧਾ ਨੰਬਰ ਘੱਟ ਗਿਆ, ਅੱਧਾ ਵੱਧ, ਇੱਦਾਂ ਨਹੀਂ। ਪੂਰਾ ਨੰਬਰ ਹੀ ਉੱਡੂਗਾ ਜੇ ਉੱਡੂਗਾ, ਪੂਰਾ ਨੰਬਰ ਹੀ ਵਧੂਗਾ ਜੇ ਵਧੂਗਾ। ਦੂਸਰੀ ਗੱਲ, ਜਨਰਲ ਵਾਸਤੇ ਵੀ ਜਨਰਲ ਵਾਸਤੇ ਵੀ ਪੂਰੇ ਦੇ ਪੂਰੇ ਨੱਬੇ ਅੰਕ ਲੈਣੇ ਜ਼ਰੂਰੀ ਹੈ, ਪੂਰੇ ਦੇ ਪੂਰੇ ਨੱਬੇ ਅੰਕ ਲੈਣੇ ਜ਼ਰੂਰੀ ਹੈ। ਨੱਬੇ ਵਾਲਾ ਪਾਸ ਸਮਝਿਆ ਜਾਏਗਾ। ਨੱਬੇ ਜੇ ਉਨਾਨਵੇਂ ਅੰਕ ਵੀ ਰਹਿ ਜਾਂਦੇ ਆ ਤਾਂ ਉਹ ਪਾਸ ਨਹੀਂ ਸਮਝੇ ਗਏ। ਇਹ ਨੱਬੇ ਅੰਕ ਜਾਂ ਜਿਹੜੇ ਬਿਆਸੀ ਅੰਕ ਆਉਣਗੇ, ਫਾਈਨਲ ਰਿਜ਼ਲਟ ਤੋਂ ਬਾਅਦ ਹੀ ਅਸੀਂ ਉਹਨਾਂ ਨੂੰ ਸ਼ੋਰ ਮੰਨਾਂਗੇ ਵੀ ਸਾਡੇ ਬਿਆਸੀ ਹੋ ਗਏ, ਸਾਡੇ ਨੱਬੇ ਹੋ ਗਏ। ਉਦੋਂ ਪਹਿਲਾਂ ਅਸੀਂ ਇਹ ਕੋਈ ਅੰਦਾਜ਼ਾ ਅਸੀਂ ਲਾ ਸਕਦੇ ਹਾਂ ਵੀ ਅਸੀਂ ਹਾਂ ਠੀਕ ਆ ਸਾਡੇ ਇੰਨੇ ਆਣੇ, ਇੰਨੇ ਆ ਜਾਣਗੇ, ਬਹੁਤ ਜ਼ਰੂਰੀ ਆ। ਪਰ ਪਰ ਗੱਲ ਇਹ ਹੈ ਕਿ ਫਾਈਨਲ ਰਿਜ਼ਲਟ ਤੋਂ ਬਾਅਦ ਜਿਹਦੇ ਬਿਆਸੀ ਬਣ ਗਏ ਉਹ ਪਾਸ ਹੈ, ਐਸ ਸੀ ਬੀ ਸੀ ਦੇ ਵਿੱਚ ਭਾਵ ਕੈਟਾਗਰੀ 'ਚ ਆ, ਠੀਕ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦੇ ਜਨਰਲ ਦੇ ਵਿੱਚ ਨੱਬੇ ਬਣ ਗਏ ਫਾਈਨਲ ਰਿਜ਼ਲਟ ਤੋਂ ਬਾਅਦ ਉਹ ਵੀ ਪਾਸ ਆ। ਇਹ ਜਾਣਕਾਰੀ ਬਈ ਉਹਨਾਂ ਸਟੂਡੈਂਟਾਂ ਵਾਸਤੇ ਜਿਨ੍ਹਾਂ ਨਹੀਂ ਪਤਾ ਸੀ। ਸੋ ਫਿਰ ਵੀ ਮੈਂ ਕਹਿੰਦਾ ਜੇ ਬ੍ਰਹਮ ਗਿਆਨੀ ਲੋਕ ਕੁਛ ਹੈਗੇ ਆ ਤਾਂ ਉਹ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਸਕਦੇ ਆ। ਕਮੈਂਟ ਦੀ ਰਾਤ ਵੀ ਉਹਨਾਂ ਨੂੰ ਆਪਸ਼ਨ ਦਿੱਤੀ ਹੋਈ ਸੀ, ਆਪਾਂ ਕੋਈ ਕਮੈਂਟ ਲੁਕੋ ਕੇ ਨਹੀਂ ਰੱਖਦੇ ਹੁੰਦੇ ਵੀ ਆਪਾਂ ਕਮੈਂਟ ਵੀ ਕਰ ਹੀ ਨਾ ਪਾਵੇ ਕੋਈ, ਹੈ ਨਾ। ਸੋ ਕਮੈਂਟ ਕਰ ਸਕਦੇ ਆ, ਨੋ ਟੈਨਸ਼ਨ। ਬਟ ਬ੍ਰਹਮ ਗਿਆਨੀਆਂ ਵਾਸਤੇ ਵੀਡੀਓ ਨਹੀਂ ਬਣੀ, ਇਹ ਸਿਰਫ ਉਹਨਾਂ ਸਟੂਡੈਂਟਾਂ ਵਾਸਤੇ ਹੈ ਜਿਹੜੇ ਲੋੜਵੰਦ ਹੈ, ਜਿਨ੍ਹਾਂ ਨੂੰ ਇਹ ਚੀਜ਼ਾਂ ਨਹੀਂ ਪਤਾ। ਸੋ ਜੁੜੇ ਰਹੋ M S W study YouTube channel ਨਾਲ। ਧੰਨਵਾਦ। ਕਰ ਭਲਾ ਹੋ ਭਲਾ। ਵਾਹਿਗੁਰੂ।